ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕਾ ਵਿਧਾਇਕ ਐਮ.ਐਲ.ਏ ਜੀਵਨ ਸਿੰਘ ਸੰਗੋਵਾਲ ਜੀ ਦੀ ਯੋਗ ਅਗਵਾਈ ਹੇਠ 44 ਸੁਵਿਧਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਲਗਾਏ ਗਏ ਕੈਂਪਾਂ ਅਧੀਨ ਪਿੰਡ ਸ਼ੰਕਰ ਅਤੇ ਬੂਲ ਦੇ ਲੋਕਾਂ ਨੂੰ ਇਹ ਸੁਵਿਧਾ ਦੇਣ ਲਈ ਸਰਕਾਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਦੋਹਾਂ ਪਿੰਡਾਂ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਸੁਵਿਧਾ ਦਾ ਲਾਭ ਉਠਾਇਆ। ਇਸ ਮੌਕੇ ਤੇ ਹਲਕਾ ਵਿਧਾਇਕ ਸਰਦਾਰ ਜੀਵਨ ਸਿੰਘ ਸੰਗੋਵਾਲ ਨੇ ਵਿਸ਼ੇਸ਼ ਤੌਰ ਤੇ ਦੱਸਦਿਆਂ ਕਿਹਾ ਕਿ ਹਲਕੇ 'ਚ ਯੋਗ ਲੋਕਾਂ ਨੂੰ ਕਿਸੇ ਕਿਸਮ ਦੀਆਂ ਸੁਵਿਧਾ ਤੋਂ ਵਾਂਝੇ ਨਹੀਂ ਰਹਿਣ ਦੇਵਾਂਗੇ। ਅਜਿਹੇ ਹੀ ਕੈਂਪ ਸਾਰੇ ਹਲਕੇ ਅਧੀਨ ਰਹਿੰਦੇ ਪਿੰਡਾਂ ਵਿੱਚ ਲਗਾਏ ਜਾਣਗੇ। ਇਸ ਮੌਕੇ ਉਨ੍ਹਾਂ ਦੇ ਨਾਲ ਜਸਵਿੰਦਰ ਸਿੰਘ ਜੱਸੀ ਪੀ.ਏ. ਐਮ.ਐਲ.ਏ, ਸਰਪੰਚ ਰਣਬੀਰ ਸਿੰਘ ਮਹਿਮੀ ਸ਼ੰਕਰ, ਸਾਬਕਾ ਸਰਪੰਚ ਅਵਤਾਰ ਸਿੰਘ, ਪੰਚ ਹਰਪਾਲ ਸਿੰਘ ਸ਼ੰਕਰ, ਸਰਪੰਚ ਅਮਨ ਸਿੰਘ ਬੂਲ, ਪੰਚ ਅਮਨ ਸਿੰਘ ਬਿਸਰਾਓ, ਅਮਰਜੀਤ ਸਿੰਘ ਕੈਨੇਡਾ, ਰਣਧੀਰ ਸਿੰਘ, ਪੰਚਾਇਤ ਸਕੱਤਰ ਰੁਪਿੰਦਰ ਕੌਸ਼ਿਕ, ਸੁਖਵਿੰਦਰ ਸਿੰਘ, ਰਾਜਵੰਤ ਸਿੰਘ, ਨਿਰਭੈ ਸਿੰਘ, ਹਰਜੀਤ ਸਿੰਘ, ਜਸਪਾਲ ਸਿੰਘ ਸ਼ੰਕਰ, ਮਨਦੀਪ ਸਿੰਘ ਜਵੰਦਾ, ਡਾ. ਗੁਰਜੀਤ ਸਿੰਘ ਗਰਚਾ, ਸੁੱਖਾ ਬਿਸਰਾਓ, ਨੈਬ ਸਿੰਘ ਬਿਸਰਾਓ, ਰੁਪਿੰਦਰਜੀਤ ਸਿੰਘ ਆਦਿ ਹਾਜ਼ਰ ਸਨ।
ਸਿੰਘ ਆ ਜੀ।
ਹਾਂਜੀ।
ਮੇਰਾ ਪਿੰਡ ਸ਼ੰਕਰ ਆ ਜੀ।
ਹਾਂਜੀ।
ਤੇ ਇਹ ਜ਼ਿਲ੍ਹਾ ਲੁਧਿਆਣਾ ਜੀ। ਇਹ ਜਿਹੜਾ ਭਗਵੰਤ ਮਾਨ ਸਾਹਿਬ ਨੇ ਸਹੂਲਤਾਂ ਕਰੀਆਂ ਨੇ ਜੀ, ਬਹੁਤ ਵਧੀਆ ਨੇ ਤੇ ਜੋ ਪਿੰਡ ਦੇ ਲੋਕ ਨੇ ਉਹਨਾਂ ਨੂੰ ਬਹੁਤ ਸੌਖਾ ਹੋ ਇਸ ਚੀਜ਼ ਦਾ। ਤੇ ਜੋ ਵੀ ਜਿਸ ਨੂੰ ਵੀ ਕਿਸੇ ਚੀਜ਼ ਦੀ ਕੋਈ ਦਿੱਕਤ ਆ, ਉਹ ਆਪਦਾ ਇੱਥੇ ਆ ਕੇ ਕਲੀਅਰ ਕਰ ਸਕਦਾ। ਇਸ ਲਈ ਤਾਂ ਅਸੀਂ ਸਾਰੇ ਪਿੰਡ ਵਾਲੇ, ਸਾਡੇ ADO ਸਾਹਿਬ, ਮਾਣਯੋਗ ਸਾਡੇ ਸਰਪੰਚ ਸਾਹਿਬ, ਸਾਡੇ ਪੰਚ ਅਮਨ ਸਿੰਘ, ਸਾਡੇ ਸੈਕਟਰੀ ਸਾਹਿਬ ਰਿਟਾਇਰ ਸਾਹਿਬ ਤੇ ਇਹ ਸਾਰੇ ਪਹੁੰਚੇ ਹੋਏ ਨੇ ਜੀ। ਸਿਹਤ ਵਿਭਾਗ ਪ੍ਰਤੀ ਤੋਂ ਪਹੁੰਚੇ ਹੋਏ ਨੇ ਜੀ। ਇਹਨਾਂ ਸਾਰਿਆਂ ਦਾ ਹੀ ਸਾਡੇ ਲਈ ਧੰਨਵਾਦ। ਇਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜੀ।
ਹਾਂਜੀ।
ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਹੈ, ਜਿਹਦੇ ਤਹਿਤ ਸਰਕਾਰ ਨਾਗਰਿਕਾਂ ਦੇ ਦਰ 'ਤੇ ਆ ਕੇ ਸੇਵਾਵਾਂ ਦੇ ਰਹੀ ਹੈ। ਪਹਿਲਾਂ ਬਹੁਤ ਦਿੱਕਤ ਆਉਂਦੀ ਸੀ ਬਹੁਤੇ ਲੋਕਾਂ ਨੂੰ, ਭਾਵੇਂ ਸਰਕਾਰੀ ਮਹਿਕਮਿਆਂ ਵਿੱਚ ਬਹੁਤ ਵਧੀਆ ਕੰਮ ਚੱਲ ਰਹੇ ਨੇ, ਸਰਕਾਰੀ ਅਫਸਰ ਬੜੇ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਪਰ ਲੋਕਾਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਕਿਹੜੇ ਦਫ਼ਤਰ 'ਚ ਕਦੋਂ ਜਾਣਾ, ਕਿੱਥੇ ਜਾਣਾ, ਕੀ ਹੋਣਾ। ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਵੀ ਘਰ ਘਰ ਜਾ ਕੇ ਜੋ ਇਹ ਸੇਵਾਵਾਂ ਦੇ ਰਹੀ ਹੈ। ਇੱਥੇ ਅੱਜ ਸਾਡੇ ਸਰਪੰਚ ਸਾਹਿਬ ਤੇ ਸਾਡੇ ਨਗਰ ਪੰਚਾਇਤ, ਬਾਕੀ ਸਾਰੇ ਡਿਪਾਰਟਮੈਂਟ ਖੜੇ ਨੇ। ਮੈਂ ਖੁਦ ਇਸ ਪਿੰਡ ਦਾ ਵਸਨੀਕ ਹਾਂ ਤੇ ਮੈਂ ਇੱਥੇ ਬਲਾਕ ਖੇਤੀਬਾੜੀ ਅਫਸਰ ਹਾਂ। ਸਾਡਾ ਮਹਿਕਮਾ ਵੀ ਸਾਰੇ ਮਹਿਕਮਿਆਂ ਵੱਲੋਂ ਆਪਣੀਆਂ ਜੋ ਵੀ ਸੇਵਾਵਾਂ ਨੇ ਤੇ ਮੌਕੇ 'ਤੇ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਕਿਸੇ ਦਾ ਆਧਾਰ ਕਾਰਡ ਐਡਿਟ ਹੋਣ ਵਾਲਾ ਹੈ, ਕਿਸੇ ਦਾ ਰਾਸ਼ਨ ਕਾਰਡ ਬਣਨ ਵਾਲਾ, ਕਿਸੇ ਦਾ ਸਮਾਰਟ ਕਾਰਡ ਬਣਨ ਵਾਲਾ ਹੈ, ਕਿਸੇ ਦਾ ਐਸਸੀ ਸਰਟੀਫਿਕੇਟ, ਸਾਰੀਆਂ ਸਹੂਲਤਾਂ ਜਿਹੜੀਆਂ ਤੇ ਮੌਕੇ ਤੇ ਹੀ ਸਰਕਾਰ ਵੱਲੋਂ ਜਿਹੜਾ ਦੇਣ ਦਾ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦਾ ਬਹੁਤ ਜਿੰਨਾ ਵੀ ਕਿਹਾ ਜਾਵੇ ਸਰਕਾਰ ਦਾ ਉਹਨਾਂ ਘੱਟ ਹੈ, ਧੰਨਵਾਦ ਹੈ, ਕਿਉਂਕਿ ਜਿਹੜਾ ਲੋਕਾਂ ਨੂੰ ਘਰ ਤੇ ਆ ਕੇ, ਦਰ ਤੇ ਆ ਕੇ ਸਹੂਲਤ ਮਿਲਣੀ ਹੈ, ਬਹੁਤ ਵੱਡਾ ਉੱਦਮ ਹੈ ਸਰਕਾਰ ਦਾ। ਅਸੀਂ ਸ਼ਲਾਘਾ ਕਰਦੇ ਹਾਂ ਔਰ ਜਿੰਨੇ ਵੀ ਡਿਪਾਰਟਮੈਂਟ ਆਏ ਨੇ, ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ।
ਹਾਂਜੀ।
ਮੈਂ ਨਿਰਭੈ ਸਿੰਘ ਵਾਟਰ ਇਸ ਪਿੰਡ ਸ਼ੰਕਰ ਨਗਰ ਦੇ ਵਿੱਚ ਇੱਥੇ ਖਪਤਕਾਰਾਂ ਦੀਆਂ ਸ਼ਿਕਾਇਤਾਂ ਸੁਣਨ ਲਈ ਪੰਜਾਬ ਸਰਕਾਰ ਵੱਲੋਂ ਡਿਊਟੀ ਲਾਈ ਗਈ ਆ, ਉਸ ਦੇ ਵਿੱਚ ਅਸੀਂ ਹਾਜ਼ਰ ਹੋਏ ਆ। ਇੱਥੇ ਹਰ ਮਹਿਕਮੇ ਦੇ ਕਰਮਚਾਰੀ ਇੱਥੇ ਸਰਕਾਰ ਦੇ ਦਰਬਾਰ ਘਰ ਅੱਜ ਪਹੁੰਚੇ ਨੇ। ਪਿੰਡ ਸ਼ੰਕਰ ਨਗਰ ਦੇ ਵਿੱਚ ਸਾਰੇ ਵੱਖ ਵੱਖ ਮਹਿਕਮੇ ਦੀਆਂ ਸ਼ਿਕਾਇਤਾਂ ਸੁਣ ਰਹੇ, ਉਹਨਾਂ ਦੇ ਜੋ ਵੀ ਆਧਾਰ ਕਾਰਡ ਜਾਂ ਪੈਨ ਕਾਰਡ ਆ ਜਾਂ ਉਹਨਾਂ ਦੇ ਵੋਟਰ ਕਾਰਡ ਨੇ, ਉਹਨਾਂ ਦੀ ਸੁਧਾਈ ਹੋਣ ਵਾਲੀ ਆ, ਉਹਨਾਂ ਦੀ ਸੁਧਾਈ ਦੇ ਫਾਰਮ ਭਰ ਕੇ ਉਹਨਾਂ ਨੂੰ ਦਰੁਸਤ ਕੀਤੇ ਜਾਂਦੇ ਨੇ ਤੇ ਜਿਹੜੀਆਂ ਉਹਨਾਂ ਦੀਆਂ ਪਿਛਲੇ ਸਮੇਂ ਦੇ ਵਿੱਚ ਰਾਸ਼ਨ ਕਾਰਡ ਦੇ ਜੋ ਕੱਟ ਵੱਢ ਹੋਈ ਆ, ਉਹ ਵੀ ਉਹਨਾਂ ਦੇ ਸਹੀ ਬੰਦਿਆਂ ਦੇ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਹੋਏ ਨੇ, ਉਹਨਾਂ ਦੇ ਫਾਰਮ ਭਰ ਕੇ ਉਹਨਾਂ ਨੂੰ ਦੁਬਾਰਾ ਚਾਲੂ ਕਰਨ ਦੇ ਫਾਰਮ ਭਰੇ ਜਾ ਰਹੇ ਨੇ ਅਤੇ ਨਵੇਂ ਜੋ ਵੀ ਜਿਹੜੇ ਬੱਚੇ ਨੇ ਫਿਰ ਵੋਟਰ ਕਾਰਡ ਜਿਹਦਾ ਬਣਾਉਣ ਵਾਲੇ ਨੇ ਜਾਂ ਵੋਟਾਂ ਬਣਾਉਣ ਵਾਲੀਆਂ ਨੇ, ਉਹ ਵੀ ਉਹਨਾਂ ਦਾ ਵੀ ਉਪਰਾਲਾ ਕੀਤਾ ਜਾ ਰਿਹਾ। ਸਰਕਾਰ ਦਾ ਵਧੀਆ ਉਪਰਾਲਾ ਵਾ ਜਿਹੜਾ ਪਿੰਡ ਪਿੰਡ ਜਾ ਕੇ ਇਹ ਕੈਂਪ ਲਾਏ ਜਾ ਰਹੇ ਨੇ। ਬਹੁਤ ਵਧੀਆ ਜ਼ਿੰਮੇਵਾਰੀ ਤੋਂ ਜਿਹੜੇ ਲੋਕ ਨੇ ਇਹ ਹੱਥਾਂ ਵਿੱਚ ਬਚ ਰਹੇ ਨੇ ਤੇ ਇੱਕ ਜਿਹੜੀ ਰਿਸ਼ਵਤ ਆ, ਜਿਵੇਂ ਆਮ ਏਜੰਟ ਫਿਰਦੇ ਨੇ ਪਿੰਡਾਂ ਦੇ ਵਿੱਚ, ਫਾਰਮ ਭਰ ਕੇ ਲੈ ਜਾਂਦੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਤੋਂ ਇਹ ਬਚਿਆ ਜਾ ਰਿਹਾ। ਇਹ ਵਧੀਆ ਉਪਰਾਲਾ ਵਾ ਸਰਕਾਰ ਨੇ ਕੀਤਾ। ਸਾਡੇ ਸ਼ੰਕਰ ਨਗਰ ਦੇ ਸਰਪੰਚ ਸਾਹਿਬ ਪਤਵੰਤੇ ਸੱਜਣ ਇੱਥੇ ਬੈਠੇ ਨੇ, ਨਾਲ ਆਏ ਨੇ ਸਾਰੇ, ਇੱਥੇ ਆਪੋ ਆਪਣਾ ਕਰਵਾ ਰਹੇ ਨੇ ਤੇ ਲੋਕਾਂ ਨੂੰ ਪੰਚਾਇਤ ਵੀ ਗਾਈਡਲਾਈਨ ਦੇ ਰਹੀ ਆ ਤੇ ਮਹਿਕਮੇ ਵੀ ਉਹਨਾਂ ਨੂੰ ਖਪਤਕਾਰਾਂ ਨੂੰ ਗਾਈਡਲਾਈਨ ਦੇ ਰਹੇ ਨੇ। ਮੈਂ ਸਾਰੇ ਨਗਰ ਵੱਲੋਂ, ਸਾਰੇ ਪੰਚਾਇਤ ਦਾ ਤੇ ਸਾਰੇ ਮਹਿਕਮਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਜਵੰਤ ਸਿੰਘ।
ਹਾਂਜੀ।
ਪਿੰਡ ਸ਼ੰਕਰ ਦਾ ਮੈਂ ਰਹਿਣ ਵਾਲਾ ਹਾਂ ਜੀ। ਤੇ ਸਾਡੇ ਪਿੰਡ ਅੱਜ ਜੋ ਭਗਵੰਤ ਮਾਨ ਦੀ ਆਹ ਆਪਣੇ ਪਿੰਡਾਂ ਦੇ ਵਿੱਚ ਕੈਂਪ ਚੱਲ ਰਹੇ ਹਨ ਸਰਕਾਰੀ, ਸਾਡੇ ਅੱਜ ਸ਼ੰਕਰ ਪਿੰਡ ਵਿੱਚ ਸਾਰੇ ਹੀ ਡਿਪਾਰਟਮੈਂਟ ਦੇ ਮੁਲਾਜ਼ਮ ਆਏ ਹੋਏ ਹਨ ਸਰਕਾਰੀ, ਵਾਟਰ ਸਪਲਾਈ, ਖੇਤੀਬਾੜੀ ਮਹਿਕਮਾ ਜਾਂ ਸੇਵਾ ਕੇਂਦਰ 'ਚ ਜਿੰਨੇ ਵੀ ਕੰਮ ਹੁੰਦੇ ਹਨ ਉਹ ਵੀ ਮੁਲਾਜ਼ਮ ਆਏ ਹੋਏ ਹਨ, ਜਾਂ ਕੋਈ ਹੋਰ ਵੀ ਮਹਿਕਮੇ ਦਾ ਕਿਸੇ ਡਿਪਾਰਟਮੈਂਟ ਦਾ ਕੋਈ ਸਰਕਾਰੀ ਕੰਮ ਹੁੰਦਾ।
ਵੀ ਜਿੰਨੇ ਅੱਜ ਸਾਡੇ ਕਿਸੇ ਨੇ ਕੋਈ ਕੰਮ ਕਰਾਉਣਾ ਹੈ, ਸਾਰੇ ਪਿੰਡ ਦੇ ਸਾਡੇ ਅੱਜ ਕੰਮ ਸ਼ੰਕਰ ਵਿਖੇ ਹੋ ਰਹੇ ਹਨ। ਸਰਕਾਰੀ ਕੈਂਪ ਲੱਗਿਆ ਹੋਇਆ ਹੈ। ਅਸੀਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸੀਐਮ ਦਾ ਬਹੁਤ ਬਹੁਤ ਸਾਡੀ ਪੰਚਾਇਤ ਵੱਲੋਂ ਔਰ ਸਾਡੇ ਨਗਰ ਦੇ ਨਿਵਾਸੀ ਸਾਰੇ ਜਿੰਨੇ ਸੱਜਣ ਹਨ, ਸਾਰਿਆਂ ਵੱਲੋਂ ਅਸੀਂ ਭਗਵੰਤ ਮਾਨ ਮੁੱਖ ਮੰਤਰੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਔਰ ਜਿਨ੍ਹਾਂ ਨੂੰ ਲੋਕਾਂ ਨੂੰ ਕਈਆਂ ਨੂੰ ਪਤਾ ਨਹੀਂ ਹੈ ਵੀ ਇਹ ਸਰਟੀਫਿਕੇਟ ਦਾ ਕਿੱਥੇ ਫਾਰਮ ਭਰਿਆ ਜਾਣਾ ਹੈ, ਕਿ ਬਹੁਤ ਜੱਟ ਬੈਠੇ ਹਨ। ਜਦੋਂ ਵੀ ਦੇਖਦੇ ਹਾਂ ਸਰ, ਕੋਈ ਵੀ ਬੰਦਾ ਸਰਕਾਰੀ ਦਫ਼ਤਰ ਜਾਂਦਾ ਤਾਂ ਸਰਕਾਰੀ ਦਫ਼ਤਰ ਦੇ ਮੂਹਰੇ ਪ੍ਰਾਈਵੇਟ ਬੰਦੇ ਬੈਠੇ ਹਨ, ਜਿਹੜੇ ਉਹ ਉਹਨਾਂ ਨੂੰ ਦਫ਼ਤਰ ਦੇ ਅੰਦਰ ਕਲਰਕਾਂ ਜਾਂ ਸੁਪਰਡੈਂਟਾਂ ਮੂਹਰੇ ਨਹੀਂ ਪਹੁੰਚਣ ਦਿੰਦੇ ਹਨ। ਉਹ ਉਹਨਾਂ ਨੂੰ ਪਹਿਲਾਂ ਹੀ ਕੋਈ ਨਾ ਕੋਈ ਗੱਲ ਕਹਿ ਕੇ ਕਹਿ ਦਿੰਦੇ ਨੇ, ਭਾਈ ਕੰਮ ਅਸੀਂ ਹੀ ਕਰਵਾ ਦਿੰਦੇ ਹਾਂ ਤੁਹਾਡਾ। ਤੇ ਉਹਨਾਂ ਤੋਂ ਦੁੱਗਣੀ ਜਿੰਨੀ ਜੇ 50 ਰੁਪਏ ਦੇ ਅੰਦਰ ਸਰਕਾਰੀ ਫੀਸ ਹੈ ਤਾਂ 150 ਰੁਪਈਆ ਏਜੰਟ ਜਿਹੜੇ ਪ੍ਰਾਈਵੇਟ ਬੈਠੇ ਹਨ, ਉਹ ਇਹਨਾਂ ਦੇ ਝਾਂਸੇ 'ਚ ਆ ਕੇ ਆਪਣਾ ਪੈਸੇ ਦਾ ਨੁਕਸਾਨ ਕਰ ਲੈਂਦੇ ਹਨ। ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਫਿਰ ਤੋਂ ਦੁਬਾਰਾ ਗੌਰਮੈਂਟ ਦਾ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਅੱਜ ਸਰਕਾਰੀ ਕੈਂਪ ਲਗਵਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਜੀ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜੋ ਸਰਕਾਰ ਤੁਹਾਡੇ ਦੁਆਰ ਸਕੀਮ ਚਲਾਈ ਹੈ ਸਰਕਾਰ ਨੇ ਜੀ, ਬਹੁਤ ਵਧੀਆ ਸ਼ਲਾਘਾਯੋਗ ਸਕੀਮ ਹੈ ਜੀ। ਜਿੰਨਾ ਸਾਡਾ ਪਿੰਡ ਸਾਰਾ ਲਾਹੇ ਲੈ ਰਿਹਾ ਵਾ, ਬਹੁਤ ਫਾਰਮ ਜਿਹਨਾਂ ਨੂੰ ਨਹੀਂ ਦਫ਼ਤਰਾਂ ਦਾ ਪਤਾ ਸੀਗਾ, ਉਹ ਸਾਰੇ ਦਫ਼ਤਰ ਇੱਥੇ ਅੱਜ ਕੰਮ ਹੋ ਰਹੇ ਨੇ। ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਜਿੱਥੇ ਇੱਕ ਅਸੀਂ ਬੇਨਤੀ ਵੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ, ਪਿੰਡ ਸ਼ੰਕਰ ਵੱਲੋਂ ਬੇਨਤੀ ਵੀ ਕਰਨੀ ਚਾਹੁੰਦੇ ਹਾਂ, ਜਿੱਥੇ ਇੱਦਾਂ ਸ਼ਲਾਘਾਯੋਗ ਕੰਮ ਹੋ ਰਹੇ ਨੇ ਤਾਂ ਉੱਥੇ ਸਾਡੇ ਪਿੰਡ ਦਾ ਸਕੂਲ ਆ, ਉਹ ਅਪਗ੍ਰੇਡ ਹੋਇਆ ਹੋਇਆ ਵਾ, ਮਿਡਲ ਤੋਂ ਹਾਈ ਹੋਇਆ ਹੋਇਆ। ਆਮ ਤੌਰ 'ਤੇ ਕਲਾਸਾਂ ਰੁਕੀਆਂ ਹੋਈਆਂ ਨੇ। ਅਸੀਂ ਬੇਨਤੀ ਕਰਦੇ ਹਾਂ ਕਿ ਸ਼ਲਾਘਾਯੋਗ ਕੰਮ ਕਰਦੇ ਨੇ ਤਾਂ ਇਹ ਵੀ ਸਾਡੀ ਬੇਨਤੀ ਸੁਣੀ ਜਾਵੇ। ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੋ ਰਹੇ ਨੇ ਜੋ ਪਿੰਡਾਂ ਵਿੱਚ ਕੈਂਪ ਲੱਗ ਰਹੇ ਨੇ। ਆਏ ਮਹਿਕਮਿਆਂ ਦਾ, ਬਾਕੀ ਸਾਰੇ ਆਏ ਮਹਿਕਮਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਮਹਿਕਮੇ ਵਧੀਆ ਆਪਣਾ ਕੰਮ ਕਰ ਰਹੇ ਨੇ, ਵਧੀਆ ਫਾਰਮ ਭਰੇ ਜਾ ਰਹੇ ਨੇ।
ਠੀਕ। ਹਾਂਜੀ।
ਪੰਜਾਬ ਸਰਕਾਰ ਆਪਕੇ ਦੁਆਰ ਤੇ ਪੰਜਾਬ ਸਰਕਾਰ ਦੁਆਰਾ ਲੋਕਾਂ ਦੇ ਲਈ ਸਹੂਲਤਾਂ 44 ਸੁਵਿਧਾਵਾਂ ਲਾਗੂ ਕੀਤੀਆਂ ਗਈਆਂ ਨੇ। ਅੱਜ ਜਿੰਨੇ ਵੀ ਸਰਕਾਰੀ ਮਹਿਕਮੇ ਅਦਾਰਿਆਂ ਦੇ ਅਫਸਰ ਨੇ ਮੌਜੂਦਾ, ਉਹ ਸਾਰੇ ਹੀ ਸਾਡੇ ਨਗਰ ਦੇ ਵਿੱਚ ਪਹੁੰਚ ਕੇ ਲੋਕਾਂ ਦੀਆਂ ਜੋ ਮੁੱਖ ਲੋੜਾਂ ਨੇ ਜਾਂ ਉਹਨਾਂ ਦੇ ਕੰਮਕਾਰ ਨੇ, ਉਹ ਖੁਦ ਘਰ ਆ ਕੇ ਕਰ ਰਹੇ ਨੇ। ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਵਾ।
ਤੇ ਜੋ ਕਿ ਜਿਹੜੇ ਲੋਕੀ ਜਾ ਕੇ ਦਫ਼ਤਰਾਂ 'ਚ ਧੱਕੇ ਖੱਜਲ ਖਵਾਰ ਹੁੰਦੇ ਸੀਗੇ, ਉਹ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਆਪਣਾ ਕੰਮ ਕਾਰ ਕਰਾ ਸਕਦੇ ਨੇ। ਅਸੀਂ ਪੰਜਾਬ ਸਰਕਾਰ ਦਾ ਆਪਣੇ ਨਗਰ ਕੰਨੀਓ ਬਹੁਤ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਵੀ ਸਾਡੇ ਨਗਰ ਦੇ ਵਿੱਚ ਇਹ ਸਹੂਲਤ ਲਿਆਂਦੀ ਆ। ਸਾਡੇ ਹਲਕੇ ਦੇ ਵਿਧਾਇਕ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਤੇ ਸੀਐਮ ਸਰ ਭਗਵੰਤ ਸਿੰਘ ਜੀ ਮਾਨ ਤੇ ਉਹਨਾਂ ਦੀ ਯੋਗ ਅਗਵਾਈ 'ਚ ਜੋ ਇਹ ਕੈਂਪ ਲਗਾਇਆ ਜਾ ਰਿਹਾ, ਅਸੀਂ ਸਾਰੀ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਤੇ ਸਮੁੱਚੀ ਆਪਣੇ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਹੂਲਤ ਦਾ ਵੱਧ ਤੋਂ ਵੱਧ ਲਾਭ ਉਠਾਇਆ। ਇਹ ਜੋ ਕੈਂਪ ਆ, ਇਹ ਸਾਡੇ ਦੋ ਪਿੰਡਾਂ ਦਾ ਕੈਂਪ ਲੱਗਿਆ ਹੋਇਆ, ਬੂਲ ਤੇ ਪਿੰਡ ਸ਼ੰਕਰ ਦਾ। ਇੱਥੇ ਬਹੁਤ ਸਾਰੇ ਮੇਰੀਆਂ ਮਾਤਾਵਾਂ, ਮੇਰੇ ਭੈਣ, ਬਜ਼ੁਰਗ ਵੀਰ ਇਸ ਸਕੀਮ ਦਾ ਲਾਭ ਉਠਾਉਣ ਲਈ ਪਹੁੰਚੇ ਹੋਏ ਨੇ। ਮੈਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਾਂਗਾ ਵੀ ਆ ਕੇ ਤੁਸੀਂ ਇਹ ਕੈਂਪ ਦੇ ਵਿੱਚ ਸ਼ਾਮਲ ਹੋਵੋ ਤੇ ਆਪਣੀਆਂ ਸਮੱਸਿਆਵਾਂ ਹੱਲ ਕਰੋ।